ਕਿ ਭਾਈ ਅਮ੍ਰਿਤਪਾਲ ਸਿੰਘ ਹੁਣਾਂ ਨੂੰ ਜਿਸ ਤਰੀਕੇ ਨਾਲ ਲੋਕਾਂ ਨੇ ਸਪੋਰਟ ਕੀਤੀ ਹੈ, ਦੋ ਹੀ ਮੁੱਦੇ ਸੀਗੇ। ਇੱਕ ਮੁੱਦਾ ਸੀ ਭਾਈ ਅਮ੍ਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਉਣਾ, ਇੱਕ ਮੁੱਦਾ ਸੀਗਾ ਕਿ ਜੋ ਨਸ਼ਿਆਂ ਦਾ ਜੋ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ, ਉਹ ਭਾਈ ਅਮ੍ਰਿਤਪਾਲ ਸਿੰਘ ਹੁਣਾਂ ਨੇ ਬਗੈਰ ਕਿਸੇ ਤਾਕਤ ਤੋਂ ਗੁਰੂ ਦਾ ਓਟ ਆਸਰਾ ਲੈ ਕੇ, ਪੰਥ ਦਾ ਓਟ ਆਸਰਾ ਲੈ ਕੇ ਬਹੀਰੀ ਚਲਾਈ ਹੈ। ਹਜ਼ਾਰਾਂ ਹੀ ਤੌਰ ਤੇ ਜਿਹੜੇ ਜਿਹੜੇ ਨਸ਼ੇ ਕਰਦੇ ਸੀ ਲੋਕ, ਉਹ ਅੰਮ੍ਰਿਤਧਾਰੀ ਬਣ ਗਏ। ਇਸ ਕਰਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਲੋਕ ਪਸੰਦ ਕਰਦੇ ਆ। ਨਸ਼ਿਆਂ ਤੋਂ ਦੁਖੀ ਹੋ ਚੁੱਕੇ, ਹਰ ਪਿੰਡ 'ਚ ਪੰਜ ਪੰਜ ਸੱਤ ਸੱਤ ਜਿਹੜੇ ਨੌਜਵਾਨ ਆ ਉਹ ਨਸ਼ਾ ਕਰਕੇ ਮਰ ਚੁੱਕੇ ਆ। ਇਸ ਕਰਕੇ ਚਾਹੇ ਉਹ ਹਿੰਦੂ ਆ ਚਾਹੇ ਸਿੱਖ ਆ। ਮੈਂ ਬਾਪੂ ਜੀ ਨੂੰ ਪੁੱਛਿਆ ਸੀ ਕਿ ਬਾਪੂ ਜੀ ਮੈਨੂੰ ਇਹ ਦੱਸੋ ਕਿ ਤੁਸੀਂ ਇਹ ਸਾਨੂੰ ਸਿੱਖਾਂ ਨੇ ਵੋਟ ਖਾਲੀ ਪਾਈ ਆ ਕਿ ਜਾਂ ਸਾਰੇ ਧਰਮਾਂ ਦੇ ਲੋਕਾਂ ਨੇ ਪਾਈ ਆ? ਬਾਪੂ ਜੀ ਨੇ ਕਿਹਾ ਕਿ ਸਾਰੇ ਧਰਮਾਂ ਦੇ ਲੋਕਾਂ ਨੇ ਪਾਈ ਆ। ਉਹ ਇਸ ਕਰਕੇ ਪਾਈ ਆ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜਾ ਨਿਸ਼ਾਨਾ ਸੀ ਉਹ ਸੀ ਕਿ ਜਵਾਨੀ ਨੂੰ ਬਚਾਉਣਾ, ਪੰਜਾਬ ਦੀ ਜਵਾਨੀ ਨੂੰ ਬਚਾਉਣਾ, ਔਰ ਇਸ ਕਰਕੇ ਲੋਕਾਂ ਨੂੰ ਪਸੰਦ ਆਇਆ। ਔਰ ਇਹ ਖਾਲੀ ਸਿੱਖਾਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਪਸੰਦ ਆਇਆ। ਇਸ ਕਰਕੇ ਭਾਈ ਅਮ੍ਰਿਤਪਾਲ ਸਿੰਘ ਜੀ ਵੱਡੀ ਲੀਡ ਦੋ ਲੱਖ ਵੋਟ ਤੋਂ ਮੌਜੂਦਾ ਸਰਕਾਰ ਜਿਹਨੂੰ ਬਾਨਵੇਂ ਸੀਟਾਂ ਮਿਲੀਆਂ ਸੀਗੀਆਂ ਐਮ ਐਲ ਏ ਦੇ ਵਿਧਾਨ ਸਭਾ ਦੇ ਵਿੱਚ, ਔਰ ਉਸ ਜਿਹੜੀ ਸਰਕਾਰ ਨੂੰ ਹਰਾ ਕੇ ਇੱਕ ਆਜ਼ਾਦ ਉਮੀਦਵਾਰ, ਚਾਰ ਪਾਰਟੀਆਂ ਬੀਜੇਪੀ, ਕਾਂਗਰਸ, ਅਕਾਲੀ ਦਲ ਔਰ ਆਜ਼ਾਦ ਉਮੀਦਵਾਰ ਜਿੱਤਣਾ, ਆਮ ਪਾਰਟੀ ਆਜ਼ਾਦ ਉਮੀਦਵਾਰ ਜਿੱਤ ਜਾਣਾ, ਔਰ ਇਹਨਾਂ ਸਰਕਾਰਾਂ ਨੂੰ ਹਰਾ ਕੇ ਇੱਕ ਐਸਾ ਨਿਸ਼ਾਨਾ ਕਿ ਲੋਕਾਂ ਦੇ ਮਨ 'ਚ ਕੋਈ ਚਿਣਗ ਸੀ, ਕੋਈ ਗੁੱਸਾ ਸੀ, ਕੋਈ ਪਿਆਰ ਸੀ ਭਾਈ ਸਾਹਿਬ ਵਾਸਤੇ, ਗੁੱਸਾ ਆਮ ਨਸ਼ੇ ਵਾਸਤੇ ਸੀਗਾ। ਤੋ ਇਸ ਕਰਕੇ ਭਾਈ ਅਮ੍ਰਿਤਪਾਲ ਸਿੰਘ ਦਾ ਸਹੁੰ ਚੱਕਣਾ, ਔਰ ਭਾਈ ਅਮ੍ਰਿਤਪਾਲ ਸਿੰਘ ਦੀ ਸਾਡੀ ਇੱਕੋ ਹੀ ਮੰਗ ਹੈਗੀ, ਦਿੱਲੀ ਦੇ ਸਿੱਖ ਹੈਗੇ ਆ, ਦਿੱਲੀ ਇੱਕੋ ਹੀ ਮੰਗ ਆ, ਪੰਥ ਨਾਲ ਜੁੜਿਆ ਗਿਆ ਔਰ ਸਰਕਾਰ ਕੋਲੋਂ ਕਿ ਭਾਈ ਅਮ੍ਰਿਤਪਾਲ ਸਿੰਘ ਹੋਣਾਂ ਨੇ ਸਿਰਫ ਵਿਧਾਨ ਦੀ ਗੱਲ ਕਰਦੇ, ਭਾਈ ਅਮ੍ਰਿਤਪਾਲ ਸਿੰਘ ਹੋਣਾਂ ਨੇ ਇਲੈਕਸ਼ਨ ਲੜੀ ਆ, ਵਿਧਾਨ ਅਨੁਸਾਰ ਲੜੀ ਹੈ, ਕਾਨੂੰਨ ਦੇ ਅਨੁਸਾਰ ਲੜੀ ਹੈ, ਔਰ ਭਾਈ ਅਮ੍ਰਿਤਪਾਲ ਸਿੰਘ ਹੋਣਾਂ ਦਾ ਹੱਕ ਬਣਦਾ ਕਿ ਉਹ ਪਾਰਲੀਮੈਂਟ 'ਚ ਆਣ ਕੇ ਆਪਣੀ ਆਵਾਜ਼ ਨੂੰ ਬੁਲੰਦ ਕਰਨ। ਔਰ ਸਰਕਾਰਾਂ ਨੂੰ ਸਮਝਣਾ ਚਾਹੀਦਾ ਕਿ ਭਾਈ ਅਮ੍ਰਿਤਪਾਲ ਸਿੰਘ ਹੋਣਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ, ਭਾਈ ਅਮ੍ਰਿਤਪਾਲ ਸਿੰਘ ਹੋਣਾਂ ਨੇ ਸਿਰਫ ਕੌਮ ਦੀ ਗੱਲ ਕੀਤੀ ਆ। ਇਸ ਕਰਕੇ ਕੌਮ ਦੀ ਗੱਲ ਜਿਹੜਾ ਕਰਦਾ ਉਹ ਕੌਮ ਮਜ਼ਬੂਤ ਹੁੰਦੀ ਹੈ, ਔਰ ਸਭ ਤੋਂ ਵੱਡੀ ਗੱਲ ਹੈ ਦੇਸ਼ ਮਜ਼ਬੂਤ ਹੁੰਦਾ। ਤੇ ਇਸ ਕਰਕੇ ਕਿਉਂਕਿ ਬਹੁਤ ਸਾਰੇ ਦੇਸ਼ਾਂ ਦੀਆਂ ਨਜ਼ਰਾਂ ਭਾਰਤ 'ਤੇ ਟਿਕੀਆਂ, ਭਾਰਤ ਨੂੰ ਕਮਜ਼ੋਰ ਕਰਦੇ, ਪਰ ਜਦੋਂ ਸਿੱਖ ਮਜ਼ਬੂਤ ਹੋਏਗਾ ਤੇ ਦੇਸ਼ ਮਜ਼ਬੂਤ ਹੋਏਗਾ। ਤੇ ਭਾਈ ਅਮ੍ਰਿਤਪਾਲ ਸਿੰਘ ਹੋਣਾਂ ਨਿਸ਼ਾਨੇ ਵਧੀਆ। ਮੈਂ ਉਹਨਾਂ ਦੇ ਪਰਿਵਾਰ ਨੂੰ ਵਧਾਈ ਦਿੰਦਾ ਕਿ ਉਹ ਉਹਦੇ ਪਿਤਾ ਜੀ ਨੂੰ ਮਿਲੇ ਵੀ ਅਸੀਂ, ਉਹ ਵਧਾਈ ਦਿੱਤੀ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਜਿੱਤੇ ਆ ਔਰ ਅੱਜ ਸਹੁੰ ਖਾ ਰਹੇ ਆ। ਔਰ
ਤੁਹਾਨੂੰ ਲੱਗਦਾ ਕਿ ਵੀ ਉਹਨਾਂ ਨੂੰ ਜਲਦੀ ਜੋ ਹੈ ਕਿ ਐਨ ਐਸ ਏ ਵੀ ਹਟਾਈ ਜਾਣੀ ਚਾਹੀਦੀ ਹੈ, ਇਸ ਬਾਰੇ ਕੋਈ ਗੱਲ ਕੀਤੀ?
ਦੇਖੋ, ਦੋ ਗੱਲਾਂ ਹੈਗੀਆਂ, ਮੈਂ ਤਾਂ ਇੱਕੋ ਦੱਸਾਂ, ਐਨ ਐਸ ਏ ਹਟਾਉਣਾ ਚਾਹੀਦਾ, ਐਨ ਐਸ ਏ ਹਟਾ ਕੇ ਭਾਈ ਅਮ੍ਰਿਤਪਾਲ ਸਿੰਘ ਦਾ ਰਾਈਟ ਹੈਗਾ ਕਿ ਉਹ ਪਾਰਲੀਮੈਂਟ 'ਚ ਆਪਣੀ ਗੱਲ ਕਰਨਾ। ਔਰ ਦੂਸਰੀ ਗੱਲ, ਜੇ ਸਰਕਾਰਾਂ ਨਹੀਂ ਕਰਦੀਆਂ ਤੇ ਇੱਕ ਸਿਧਾਂਤ ਆ ਕੁਦਰਤ ਦਾ, ਉਹ ਸਿਧਾਂਤ ਇਹ ਹੈਗਾ ਕਿ ਜਦੋਂ ਗੇਂਦ ਨੂੰ ਪਟਕੋ ਨਾ ਤੇ ਗੇਂਦ ਹੋਰ ਉੱਚੀ ਜਾਂਦੀ ਆ। ਸਰਕਾਰਾਂ ਚਾਹੇ ਖੁੰਦਕ ਨਾਲ, ਗੁੱਸੇ ਨਾਲ ਐਨ ਐਸ ਏ ਵਧਾਈ ਜਾਣ, ਭਾਈ ਅਮ੍ਰਿਤਪਾਲ ਨੂੰ ਜੇਲ੍ਹ 'ਚ ਅੰਦਰ, ਭਾਈ ਅਮ੍ਰਿਤਪਾਲ ਸਿੰਘ ਉਹਨਾਂ ਦੀ ਜਿਉਂ ਜਿਉਂ ਅੰਦਰ ਕਰਨਗੇ ਤੋਂ ਤੋਂ ਫਾਲੋਅਰ ਵਧਣਗੇ, ਤੋਂ ਤੋਂ ਸਪੋਰਟ ਵਧੇਗੀ। ਔਰ ਆਉਣ ਵਾਲੇ ਸਮੇਂ 'ਚ ਜੇ ਇਹਨਾਂ ਨੇ ਨਾ ਰਿਹਾ ਤੇ ਆਉਣ ਵਾਲੇ ਸਮੇਂ 'ਚ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਦੇ ਅਗਵਾਈ ਥੱਲੇ ਪੰਜਾਬ 'ਚ ਸਰਕਾਰ ਵੀ ਬਣਾ ਸਕਦੀ।